ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਆਪਣੇ YouTube channel ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਫਿਰ ਇੱਕ ਵਾਰੀ ਆਏ ਹੋਏ ਹਾਂ ਅਬੋਹਰ ਪ੍ਰਗਤੀ ਟਰੈਕਟਰਸ ਵਾਲਿਆਂ ਦੇ ਕੋਲ। ਸੋ ਦੋਸਤੋ, ਜੇਕਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। Facebook ਤੇ ਵੀਡੀਓ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜਰੂਰ ਕਰ ਲਓ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਕਿ ਆਪਣੇ ਵੱਲੋਂ ਬਣਾਈਆਂ ਗਈਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਸੋ ਇਹ ਜੋ ਟਰੈਕਟਰ ਮੇਰੇ ਪਿੱਛੇ ਤੁਸੀਂ ਖੜੇ ਦੇਖ ਰਹੇ ਹੋ, ਇਹ ਸਾਰੇ ਟਰੈਕਟਰ ਵਿਕਾਊ ਆ ਜੀ, ਤੇ ਆਪਾਂ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਲੈ ਕੇ ਦਵਾਂਗੇ ਤੇ ਕਰਾਂਗੇ ਵੀਡੀਓ ਦੇ ਵਿੱਚ ਪੂਰੀ ਗੱਲਬਾਤ। ਹਾਂਜੀ ਦੋਸਤੋ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤੇ ਆਏ ਹੋਏ ਹਾਂ ਜੀ ਆਪਾਂ ਵਿਪੁਲ ਬਾਈ ਕੋਲ ਤੇ ਤੇ ਕਰਾਉਣੇ ਆ ਤੁਹਾਡੇ ਨਾਲ ਗੱਲਬਾਤ ਤੇ ਦੱਸਦੇ ਹਾਂ ਟਰੈਕਟਰਾਂ ਦੇ ਰੇਟ। ਕੀ ਹਾਲ ਬਾਈ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਜੀ, ਵਧੀਆ ਚੱਲ ਰਿਹਾ ਕਾਰੋਬਾਰ?
ਬਹੁਤ ਵਧੀਆ ਜੀ।
ਠੀਕ ਹੈ ਜੀ।
ਅਬੋਹਰ 'ਚ ਸੀਤੋ ਬਾਈਪਾਸ ਚੌਕ 'ਚ ਟਰੈਕਟਰ ਖੜੇ ਹੈ, ਪੱਚੀ ਤੀਹ ਟਰੈਕਟਰ ਖੜੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਦੱਸੀਏ ਫਿਰ ਰੇਟ ਤੇ ਮਾਡਲ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਇਧਰੋਂ ਕਰਦੇ ਹਾਂ ਸੋਨਾਲੀਕਾ ਤੋਂ ਸ਼ੁਰੂ। ਇਹ ਕਿੰਨਾ ਮਾਡਲ ਆ ਜੀ?
ਆ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸੋਨਾਲੀਕਾ ਸੱਤ ਸੌ ਤੀਹ ਹੈ, ਦੋ ਸਿਲੰਡਰ, ਆਰ ਜੇ ਤੇਰਾਂ, ਗੰਗਾ ਨਗਰ ਦਾ ਹੀ ਨੰਬਰ ਹੈ।
ਠੀਕ, ਹਾਂਜੀ। ਠੀਕ ਹੈ ਜੀ।
ਟਾਇਰ ਚੰਗੇ ਹੈ, ਪੈਂਹਠ ਸੱਤਰ ਪੈਸੇ ਹੈ।
ਹਾਂਜੀ।
ਵਧੀਆ ਟਰੈਕਟਰ ਇੰਜਨ ਗੇਅਰ ਦਾ।
ਠੀਕ ਹੈ ਜੀ। ਜੇਕੇ ਦੇ ਟਾਇਰ ਆ।
ਹਾਂਜੀ, ਲੋਨ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ, ਆਪਣੇ ਰਾਜਸਥਾਨ ਨੰਬਰ ਹੀ ਹੈ ਜ਼ਿਆਦਾ ਆਪਣੇ ਕੋਲ, ਪੰਜਾਬ ਦੇ ਬੰਦੇ ਦੇ ਨਾਮ ਹੀ ਹੋ ਜਾਣਗੇ, ਲੋਨ ਫਾਈਨੈਂਸ ਹੀ ਹੋ ਜਾਊਗਾ।
ਹਾਂਜੀ। ਠੀਕ ਹੈ ਜੀ। ਕੀ ਰੇਟ ਹੈ ਜੀ ਇਹਦਾ?
ਆ ਦੇਣਾ ਜੀ ਇੱਕ ਲੱਖ ਸੱਤਰ ਹਜ਼ਾਰ ਦਾ,
ਇੱਕ ਲੱਖ ਸੱਤਰ ਹਜ਼ਾਰ ਦਾ,
ਦੋ ਹਜ਼ਾਰ ਗਿਆਰਾਂ ਮਾਡਲ।
ਠੀਕ ਹੈ ਜੀ। ਇਹਦੇ ਨਾਲ ਆ ਗਏ ਅੱਗੇ ਮਹਿੰਦਰਾ ਦੋ ਸੌ ਪੈਂਹਠ।
ਆ ਹੈ ਜੀ ਅਠਾਨਵੇਂ ਮਾਡਲ।
ਠੀਕ ਆ।
ਇਹਦੇ ਅਗਲੇ ਟਾਇਰ ਸੱਤਰ ਪੈਸੇ ਹੈ, ਮਗਰਲੇ ਚਾਲੀ ਪੈਸੇ ਹੈ।
ਹਾਂਜੀ। ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦਾ ਸਹੀ ਹੈ। ਆ ਦੇ ਦਿਆਂਗੇ ਜੀ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਮਗਰਾੜ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ। ਮਗਰਾੜ ਦੁਬਾਰਾ ਲੱਗੇ ਹੋਏ ਆ ਜੀ।
ਹਾਂ, ਮਡਗਾਰਡ ਇਹਦੇ ਤਿਆਰ ਹੋਏ ਹੈ, ਬਾਕੀ ਅੱਗੋਂ ਦਾ ਸਾਰਾ ਜੀ ਇੰਜਨ।
ਠੀਕ, ਹਾਂ, ਅੱਗੋਂ ਦਾ ਸਾਰਾ ਓਰੀਜਨਲ ਪਿਆ ਜੀ। ਇੱਧਰ ਆ ਗਿਆ ਜੀ ਸੋਨਾਲੀਕਾ ਡੀ ਆਈ ਪੈਂਤੀ।
ਆ ਸਿਕੰਦਰ ਜੀ ਸਤਾਰਾਂ ਦਾ ਮਾਰਕਾ, ਅਠਾਰਾਂ ਚ ਨਿਕਲਿਆ ਹੈ।
ਠੀਕ ਹੈ ਜੀ।
ਮਗਰਲੇ ਟਾਇਰ ਐਮ ਆਰ ਦੇ ਜਮਾ ਨਵੇਂ ਹੈ, ਅਗਲੇ ਅੱਧੇ ਹੈ।
ਹਾਂਜੀ। ਠੀਕ ਹੈ ਜੀ।
ਟਰੈਕਟਰ ਪੂਰਾ ਵਧੀਆ, ਪਾਵਰ ਸਟੀਅਰਿੰਗ, ਟੋਪ ਮਾਡਲ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ।
ਕਿਸੇ ਭਰਾ ਨੇ ਲੈਣਾ ਤੇ ਇਹਦੇ ਉੱਤੇ ਤਿੰਨ ਲੱਖ ਦਸ ਪੰਦਰਾਂ ਹਜ਼ਾਰ ਲੋਨ ਵੀ ਹੋ ਜਾਊਗਾ।
ਠੀਕ ਆ। ਰੇਟ ਕਿੰਨਾ ਦੱਸਿਆ ਜੀ?
ਇਹਦਾ ਰੇਟ ਹੈ ਜੀ ਤਿੰਨ ਲੱਖ ਅੱਸੀ ਹਜ਼ਾਰ।
ਤਿੰਨ ਅੱਸੀ ਰੇਟ ਆ, ਤਿੰਨ ਲੱਖ ਪੰਦਰਾਂ ਹਜ਼ਾਰ ਦਾ ਜੇ ਲੋਨ ਹੋ ਜਾਂਦਾ ਤਾਂ ਪਿੱਛੇ ਚਾਲੀ ਪੰਜਾਹ ਹਜ਼ਾਰ ਰੁਪਏ ਰਹਿ ਜਾਂਦਾ ਡਾਊਨ ਪੇਮੈਂਟ।
ਹਾਂਜੀ।
ਠੀਕ ਹੈ ਜੀ। ਤੇ ਇੱਧਰ ਖੜਾ ਜੀ ਇੱਕ ਫਾਰਮ ਟਰੈਕ ਸੱਠ।
ਅਠਾਨਵੇਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ।
ਹਾਂਜੀ।
ਅਗਲੇ ਟਾਇਰ ਨਵੇਂ ਹੈ, ਮਗਰਲੇ ਚਾਲੀ ਇੱਕ ਪੈਸੇ ਹੈ, ਡਬਲ ਕਲਚ ਹੈ।
ਠੀਕ ਹੈ ਜੀ। ਠੀਕ ਹੈ ਜੀ। ਡਬਲ ਕਲਚ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਸਹੀ ਹੈ ਜਮਾ।
ਠੀਕ ਹੈ ਜੀ। ਠੀਕ ਆ।
ਆ ਦੇ ਦਿਆਂਗੇ ਇੱਕ ਲੱਖ ਵੀਹ ਹਜ਼ਾਰ ਦਾ।
ਇੱਕ ਲੱਖ ਵੀਹ ਹਜ਼ਾਰ ਰੁਪਏ ਦਾ।
ਹਾਂਜੀ।
ਠੀਕ ਆ ਜੀ। ਡਬਲ ਕਲਚ ਟਰੈਕਟਰ ਦੋਸਤੋ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਮਿਲ ਜੂਗਾ ਫਾਰਮ ਟਰੈਕ ਸੱਠ ਵਾਲਾ। ਤੇ ਇੱਧਰ ਖੜਾ ਜੀ ਆਇਸ਼ਰ ਚਾਰ ਸੌ ਪਚਾਸੀ।
ਇਹਦੇ ਚਾਰੋਂ ਟਾਇਰ ਨਵੇਂ ਹੈ।
ਹਾਂਜੀ।
ਮਗਰਲੀ ਜੋੜੀ ਚੌਦਾਂ ਦੀ ਹੈ ਗੁੱਡੀਅਰ ਦੀ।
ਹਾਂਜੀ।
ਅਗਲੇ ਗੁੱਡੀਅਰ ਦੇ ਛੇ ਪੰਜਾਹ ਦੇ ਹੈ।
ਠੀਕ ਹੈ ਜੀ।
ਆ ਇੰਜਨ ਗੇਅਰ ਦਾ ਜਮਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂਜੀ।
ਆ ਦੇ ਦਿਆਂਗੇ ਦੋ ਲੱਖ ਨੱਬੇ ਹਜ਼ਾਰ ਦਾ।
ਦੋ ਲੱਖ ਨੱਬੇ ਹਜ਼ਾਰ ਦਾ ਮਿਲ ਜੂਗਾ। ਡਬਲ ਕਲਚ ਹੈ ਜੀ?
ਆ ਡਬਲ ਕਲਚ ਹੈ ਜੀ।
ਠੀਕ ਆ, ਡਬਲ ਕਲਚ ਟਰੈਕਟਰ ਹੈ ਜੀ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਦਾ ਮਿਲ ਜੂਗਾ। ਇਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ।
ਸੱਤ ਸੌ ਪੈਂਤੀ ਹੈ ਜੀ, ਦੋ ਹਜ਼ਾਰ ਦੋ ਮਾਡਲ।
ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈ, ਇੰਜਨ ਗੇਅਰ ਦਾ ਜਮਾ ਨਵਾਂ ਹੈ।
ਠੀਕ ਹੈ ਜੀ।
ਬਹੁਤ ਹੀ ਕੋਈ ਛੋਟੇ ਜ਼ਿਮੀਂਦਾਰ ਕੋਲ ਰਿਹਾ ਹੈ।
ਹਾਂਜੀ।
ਸਾਰੇ ਦਾ ਸਾਰਾ ਪਚਾਨਵੇਂ ਪੈਸੇ ਕੰਡੀਸ਼ਨ ਪਈ ਹੈ ਟਰੈਕਟਰ ਦੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਮਗਰਲੇ ਟਾਇਰ ਦਾ ਇਹਦੇ ਕੱਟੀ ਚਾਲੀ ਇੱਕ ਪੈਸੇ, ਅਗਲੇ ਕਮ ਦੇਣ ਵਾਲੇ ਹੈ।
ਹਾਂਜੀ।
ਬਾਕੀ ਇੰਜਨ ਗੇਅਰ ਦੇ ਹੋਰ ਕੋਈ ਕਮੀ ਹੈ ਨਹੀਂ। ਆ ਦੇ ਦਿਆਂਗੇ ਜੀ ਇੱਕ ਲੱਖ ਸੱਠ ਹਜ਼ਾਰ ਦਾ।
ਠੀਕ ਹੈ ਜੀ। ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਇਹ ਟਰੈਕਟਰ ਮਿਲ ਜੂਗਾ ਜੀ।
ਦੋ ਹਜ਼ਾਰ ਦੋ ਮਾਡਲ, ਚਿੱਟੇ ਪੱਲੇ ਵਾਲਾ ਟਰੈਕਟਰ ਹੈਗਾ।
ਠੀਕ ਹੈ ਜੀ। ਅੱਗੇ ਹਾਂਜੀ।
ਅੱਗੇ ਹੈ ਜੀ ਸੋਨਾਲੀਕਾ ਬਿਆਲੀ। ਆ ਪੰਤਾਲੀ ਹਾਰਸ ਪਾਵਰ ਟਰੈਕਟਰ ਹੈ।
ਠੀਕ ਹੈ ਜੀ।
ਇਹਦੇ ਮਗਰਲੇ ਟਾਇਰ ਹੈ ਸੱਠ ਸੱਤਰ ਪੈਸੇ।
ਹਾਂਜੀ।
ਦੋ ਹਜ਼ਾਰ ਨੌ ਮਾਡਲ ਹੈ।
ਠੀਕ ਆ।
ਆ ਦੇ ਦਿਆਂਗੇ ਜੀ ਇੱਕ ਲੱਖ ਨੱਬੇ ਹਜ਼ਾਰ ਦਾ।
ਠੀਕ ਆ ਜੀ। ਇੱਕ ਲੱਖ ਨੱਬੇ ਹਜ਼ਾਰ ਦਾ ਸੋਨਾਲੀਕਾ ਡੀ I ਬਿਆਲੀ।
ਆ ਸਵਰਾਜ ਸੱਤ ਸੌ ਪੈਂਤੀ, ਨੜਿਨਵੇਂ ਮਾਡਲ।
ਹਾਂਜੀ। ਠੀਕ ਆ ਜੀ।
ਆਹ ਇਹ ਟਰੈਕਟਰ ਬਹੁਤ ਹੀ ਸੋਹਣਾ ਟਰੈਕਟਰ ਹੈ। ਸਾਰਾ ਜੀ ਇੰਜਨ ਹੈਗਾ, ਇਹਦੇ ਐਂਡ ਉਂਡ ਸਾਰੇ ਦੇ ਨਾਲ ਦੇ ਹੀ ਪਏ ਹੈ।
ਹਾਂਜੀ। ਠੀਕ ਆ ਜੀ।
ਪੂਰਾ ਸੁੱਕਾ ਟਰੈਕਟਰ, ਸਾਫ ਸੁਥਰਾ, ਬਾਹਰ ਪੰਪ ਵਾਲਾ ਟਰੈਕਟਰ ਹੈ।
ਠੀਕ ਆ ਜੀ।
ਨੜਿਨਵੇਂ ਮਾਡਲ ਹੈ, ਸੈਲਫ ਸਟਾਰਟ ਮਿਲੂਗਾ, ਚਾਰੋਂ ਟਾਇਰ ਅੱਧੇ ਇਹਦੇ।
ਹਾਂਜੀ।
ਆ ਦੇ ਦਿਆਂਗੇ ਜੀ ਇੱਕ ਲੱਖ ਵੀਹ ਹਜ਼ਾਰ ਦਾ।
ਇੱਕ ਲੱਖ ਵੀਹ ਹਜ਼ਾਰ ਰੁਪਏ ਦਾ। ਸਾਰਾ ਓਰੀਜਨਲ ਆ ਜੀ?
ਸਾਰਾ ਓਰੀਜਨਲ।
ਠੀਕ ਹੈ ਜੀ।
ਅੱਗੇ ਹੈ ਛੱਤੀ ਤੀਹ। ਆਹ ਇਹ ਟਰੈਕਟਰ ਬਹੁਤ ਚੰਗਾ ਪਚਵੰਜਾ ਐਚ ਪੀ ਚ ਹੈਗਾ।
ਹਾਂਜੀ।
ਇਹਦੇ ਅੱਧੇ ਚਾਰੋਂ ਟਾਇਰ ਹੈ।
ਠੀਕ ਹੈ ਜੀ।
ਤੇ ਦੋ ਹਜ਼ਾਰ ਚਾਰ ਮਾਡਲ ਹੈ।
ਹਾਂਜੀ।
ਇੰਜਨ ਗੇਅਰ ਦਾ ਹੀ ਨਵਾਂ ਹੈ।
ਠੀਕ ਆ।
ਗੰਗਾ ਨਗਰ ਦਾ ਨੰਬਰ ਹੈ ਇਹਦਾ ਤੇ ਡੀਜ਼ਲ ਖਰਚਾ ਇਹਦਾ ਬਹੁਤ ਘੱਟ ਹੁੰਦਾ ਹੈ। ਆ ਦੇ ਦਿਆਂਗੇ ਦੋ ਲੱਖ ਵੀਹ ਹਜ਼ਾਰ ਦਾ।
ਠੀਕ ਹੈ ਜੀ। ਦੋ ਲੱਖ ਵੀਹ ਹਜ਼ਾਰ ਰੁਪਏ ਦਾ ਟਰੈਕਟਰ।
ਪਚਵੰਜਾ ਐਚ ਪੀ, ਡਬਲ ਕਲਚ।
ਛੱਤੀ ਤੀਹ, ਪਚਵੰਜਾ ਐਚ ਪੀ ਵਾਲਾ, ਡਬਲ ਕਲੱਚ ਹੈ ਜੀ?
ਡਬਲ ਕਲਚ ਹੈ ਜੀ।
ਹਾਂ, ਸਟੀਅਰਿੰਗ ਸਾਦਾ ਜੀ, ਕਲੱਚ ਡਬਲ ਆ।
ਬਹੁਤ ਚੰਗਾ ਟਰੈਕਟਰ ਕਰੇ ਬਾਬਾ।
ਸੈਂਟਰ ਗੇਅਰ ਆ।
ਚਾਰ ਸੌ ਪਚੱਤਰ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ।
ਠੀਕ ਹੈ ਜੀ।
ਇਹਦੀ ਨਾਲ ਦੀ ਕੰਡੀਸ਼ਨ ਪਚਾਨਵੇਂ ਪੈਸੇ ਪਈ ਹੈ ਟਰੈਕਟਰ ਦੀ।
ਹਾਂਜੀ।
ਸਾਰੇ ਦਾ ਸਾਰਾ ਸੀਲਡ ਹੈ, ਸਾਰਾ ਬਾਈ ਤੇਈ ਸੌ ਘੰਟੇ ਚੱਲਿਆ।
ਅੱਛਾ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਤੇਲ ਬ੍ਰੇਕ ਵਾਲਾ ਟਰੈਕਟਰ ਹੈ।
ਠੀਕ ਆ।
ਬਹੁਤ ਨਵਾਂ ਟਰੈਕਟਰ ਹੈ।
ਕਲੱਚ ਤਾਂ ਸਿੰਗਲ ਹੀ ਹੋਊਗਾ ਜੀ?
ਹਾਂ, ਸਿੰਗਲ ਕਲਚ, ਤੇਲ ਬ੍ਰੇਕ ਦੇ ਵਿੱਚ ਹੈ।
ਠੀਕ ਆ।
ਚਾਰੋਂ ਟਾਇਰ ਦੇ ਸੱਤਰ ਪੈਸੇ ਹੈ। ਆਹ ਟਰੈਕਟਰ ਦੇ ਦਿਆਂਗੇ ਦੋ ਲੱਖ ਨੱਬੇ ਹਜ਼ਾਰ ਦਾ।
ਦੋ ਲੱਖ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਸਿੰਗਲ ਕਲੱਚ ਆ।
ਸਾਰਾ ਓਰੀਜਨਲ।
ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਆ। ਟਾਇਰ ਵੀ ਗੱਲ ਕਰੀਏ ਤਾਂ ਸੱਤਰ ਅੱਸੀ ਪੈਸੇ ਪਏ ਆ ਤੇ ਬਾਕੀ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਵਾ ਦਿੰਦੇ ਆ ਟਰੈਕਟਰ।
ਇਧਰ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਇਹਦੇ ਬਾਰੇ ਦੱਸੋ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਹਾਂਜੀ।
ਹੈ ਜੀ ਨਾ, ਸਾਰਾ ਜੈਨੂਅਨ ਹੀ ਹੈ।
ਠੀਕ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ, ਅਗਲੇ ਟਾਇਰ ਜਮਾ ਨਵੇਂ ਅਪੋਲੋ ਦੇ।
ਠੀਕ ਹੈ ਜੀ।
ਮਗਰਲੇ ਸੀਏਟ ਦੇ ਟਾਇਰ ਹੈਗੇ ਸੱਤਰ ਪੈਸੇ।
ਹਾਂਜੀ।
ਇੰਜਨ ਗੇਅਰ ਦਾ ਜਮਾ ਸਹੀ ਹੈ ਟਰੈਕਟਰ।
ਠੀਕ ਹੈ ਜੀ।
ਆ ਦੇ ਦਿਆਂਗੇ ਜੀ ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਰੁਪਏ ਦਾ ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਮਿਲ ਜੂਗਾ ਜੀ।
ਦੋ ਹਜ਼ਾਰ ਬਾਰਾਂ ਮਾਡਲ,
ਟਾਇਰ ਵਗੈਰਾ ਚੈੱਕ ਕਰ ਲਓ।
ਬਹੁਤ ਚੰਗਾ ਟਰੈਕਟਰ ਹੈ। ਅੱਗੇ ਛੱਤੀ ਤੀਹ ਆ।
ਠੀਕ ਹੈ ਜੀ। ਹਾਂਜੀ, ਇੱਧਰ ਖੜਾ ਜੀ ਨਿਊ ਹੋਲੈਂਡ ਛੱਤੀ ਦੀ।
ਸੋਲਾਂ ਦੇ ਟਾਇਰਾਂ 'ਚ ਪਲੱਸ ਵਾਲਾ ਟਰੈਕਟਰ, ਦੋ ਹਜ਼ਾਰ ਤੇਰਾਂ ਮਾਡਲ, ਟੂ ਸਪੀਡ ਦੇ ਵਿੱਚ ਹੈ।
ਹਾਂਜੀ। ਠੀਕ ਹੈ ਜੀ।
ਟਰੈਕਟਰ ਬਹੁਤ ਚੰਗਾ, ਇੰਜਨ ਗੇਅਰ ਦਾ ਜਮਾ ਨਵਾਂ ਹੈ।
ਠੀਕ ਹੈ ਜੀ।
ਆ ਟਰੈਕਟਰ ਦੇ ਦਿਆਂਗੇ ਜੀ ਤਿੰਨ ਲੱਖ ਚਾਲੀ ਹਜ਼ਾਰ ਦਾ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦਾ। ਕਿੰਨਾ ਮਾਡਲ ਦੱਸਿਆ ਜੀ?
ਦੋ ਹਜ਼ਾਰ ਤੇਰਾਂ ਮਾਡਲ,
ਤੇਰਾਂ ਮਾਡਲ ਟਰੈਕਟਰ ਹੈ ਜੀ।
ਸੋਲਾਂ ਦੇ ਟਾਇਰਾਂ 'ਚ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲਚ ਹੈ।
ਠੀਕ ਹੈ। ਠੀਕ ਹੈ ਜੀ।
ਐਮ ਆਰ ਐਫ ਦੇ ਟਾਇਰ ਦੇ ਹੈਗੇ ਸੱਤਰ ਪੈਸੇ, ਥੋੜੀ ਥੋੜੀ ਕਰੈਕਿੰਗ ਤਾਂ ਹੈਗੀ, ਬਾਕੀ ਟਰੈਕਟਰ ਹੈ ਬਹੁਤ ਚੰਗਾ।
ਠੀਕ ਹੈ ਜੀ। ਆ ਵੀ ਜਿਵੇਂ ਦੀ ਕੰਡੀਸ਼ਨ ਹੈਗੀ ਆ, ਉਵੇਂ ਦਾ ਓਰੀਜਨਲ ਖੜਾ, ਕੋਈ ਛੇੜਛਾੜ ਨਹੀਂ ਕੀਤੀ ਗਈ।
ਹਾਂਜੀ ਹਾਂ ਜੀ।
ਠੀਕ ਹੈ ਜੀ।
ਚਾਹ ਵਾਲੀ ਦੁਕਾਨ ਹੈ ਨਹੀਂ। ਆ ਜੀ ਦੋ ਸੌ ਪੈਂਹਠ, ਛਿਆਨਵੇਂ ਮਾਡਲ ਹੈ।
ਇੱਧਰ ਖੜਾ ਜੀ। ਹਾਂਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਜਮਾ ਤਿਆਰ ਦਾ ਪੂਰਾ ਹੈ, ਜਿੰਨਾ ਸਾਰਾ ਹੀ ਓਰੀਜਨਲ ਹੈ, ਕੋਈ ਕਿਤੇ ਰੰਗ ਪੇਂਟ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਆ ਟਰੈਕਟਰ ਇੱਕ ਲੱਖ ਪੰਦਰਾਂ ਹਜ਼ਾਰ ਦਾ ਦੇ ਦਿਆਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ ਮਹਿੰਦਰਾ ਡੀ I।
ਛਿਆਨਵੇਂ ਮਾਡਲ ਵਿੱਚ ਬਹੁਤ ਚੰਗਾ ਟਰੈਕਟਰ ਹੈ, ਸਾਰਾ ਓਰੀਜਨਲ ਕੰਡੀਸ਼ਨ 'ਚ ਪਿਆ ਹੈ।
ਹਾਂਜੀ। ਠੀਕ ਹੈ ਜੀ।
ਚਾਰੋਂ ਟਾਇਰ ਮਗਰਲੇ ਹੈਗੇ ਅੱਧੇ ਕ, ਅਗਲੇ ਅੱਧੇ ਟਾਇਰ ਹੈਗੇ।
ਠੀਕ ਹੈ ਜੀ।
ਅੱਗੇ ਚਾਰ ਸੌ ਪਝੱਤਰ, ਦੋ ਹਜ਼ਾਰ ਬਾਰਾਂ ਮਾਡਲ,
ਹਾਂਜੀ।
ਬਾਰਾਂ ਮਾਡਲ, ਅਗਲੇ ਟਾਇਰ ਨਵੇਂ ਜਮਾ, ਮਗਰਲੇ ਸੱਠ ਪੈਂਹਠ ਪੈਸੇ, ਸੱਤਰ ਪੈਸੇ ਟਾਇਰ ਹੈ ਇਹਦੇ ਗੁੱਡਈਅਰ ਦੇ।
ਠੀਕ ਆ। ਠੀਕ ਠੀਕ ਹੈ ਜੀ।
ਇੰਜਨ ਗੇਅਰ ਦਾ ਜਮਾ ਸਹੀ ਆ ਟਰੈਕਟਰ। ਆ ਦੇ ਜਾਂਗੇ ਦੋ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ ਜੀ।
ਦੋ ਲੱਖ ਸੱਠ ਹਜ਼ਾਰ ਰੁਪਏ ਦਾ।
ਹਾਂਜੀ,
ਹਾਂਜੀ, ਇਹਦੇ ਨਾਲ ਆ ਗਿਆ ਜੀ ਐਚ ਐਮ ਟੀ ਚਾਲੀ ਬਾਈ।
ਚਾਲੀ ਬਾਈ। ਆ ਹੈ ਜੀ ਦੋ ਹਜ਼ਾਰ ਅੱਠ ਮਾਡਲ।
ਠੀਕ ਆ।
ਆਹ ਟਰੈਕਟਰ ਸਾਰਾ ਓਰੀਜਨਲ ਹੈ, ਕਿਤੋਂ ਕੋਈ ਰੰਗ ਪੇਂਟ ਨਹੀਂ ਹੋਇਆ, ਖੇਤੀ 'ਚ ਚੱਲਿਆ ਟਰੈਕਟਰ ਹੈ।
ਠੀਕ ਆ ਜੀ। ਹਾਂਜੀ।
ਚਾਰੋਂ ਟਾਇਰ ਦੇ ਹੈਗੇ ਅੱਧੇ ਕੰਮ ਦੇ ਨਾਲੇ, ਤੇਰਾਂ ਦੀ ਜੋੜੀ ਹੈ ਮਗਰਲੀ ਗੁੱਡੀਅਰ ਦੀ।
ਠੀਕ ਆ। ਠੀਕ ਆ ਜੀ।
ਆ ਦੇ ਦਿਆਂਗੇ ਜੀ ਇੱਕ ਲੱਖ ਪੈਂਹਠ ਹਜ਼ਾਰ ਦਾ,
ਇੱਕ ਲੱਖ ਪੈਂਹਠ ਹਜ਼ਾਰ ਦਾ ਚਾਲੀ ਬਾਈ ਟਰੈਕਟਰ ਮਿਲ ਜੂਗਾ ਜੀ।
ਦੋ ਹਜ਼ਾਰ ਅੱਠ ਮਾਡਲ।
ਠੀਕ ਆ ਜੀ।
ਅੱਗੇ ਜੀ ਸੋਨਾਲੀਕਾ ਸੱਠ, ਪੰਜਾਹ ਹਾਰਸ ਪਾਵਰ ਦੇ ਵਿੱਚ, ਮਿੰਨੀ ਸੱਠ।
ਹਾਂਜੀ। ਮਿੰਨੀ ਸੱਠ। ਹਾਂਜੀ।
ਇਹਦੇ ਚਾਰੋਂ ਟਾਇਰ ਹੈਗੇ ਸੱਤਰ ਪੈਸੇ, ਚੌਦਾਂ ਦੀ ਜੋੜੀ ਹੈ ਮਗਰਲੀ, ਅਗਲੇ ਛੇ ਪੰਜਾਹ ਦੇ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਆ ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ, ਪੰਜਾਹ ਹਾਰਸ ਪਾਵਰ ਟਰੈਕਟਰ ਹੈ, ਸਾਰਾ ਓਰੀਜਨਲ ਹੈ।
ਡਬਲ ਕਲੱਚ ਜਾਈ। ਠੀਕ ਆ। ਕਲੱਚ ਡਬਲ ਹੈ ਜੀ ਇਹਦਾ?
ਆ ਸਿੰਗਲ ਕਲਚ ਹੈ ਜੀ।
ਅੱਛਾ, ਸਿੰਗਲ ਕਲੱਚ ਹੈ ਜੀ।
ਆ ਟਰੈਕਟਰ ਦੇ ਦਿਆਂਗੇ ਦੋ ਲੱਖ ਪੰਦਰਾਂ ਹਜ਼ਾਰ ਦਾ।
ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ।
ਪੰਜਾਹ ਐਚ ਪੀ ਟਰੈਕਟਰ ਹੈ, ਖੇਤੀ ਦੇ ਵਿੱਚ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਜੀ।
ਲਓ ਜੀ, ਇੱਧਰ ਆਇਸ਼ਰ ਖੜਾ ਜੀ ਤਿੰਨ ਸੌ ਤੇਤੀ ਨੀਲੇ ਰੰਗ 'ਚ।
ਆਇਸ਼ਰ ਹੈ ਜੀ, ਦੋ ਹਜ਼ਾਰ ਛੇ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਚਾਰੋਂ ਟਾਇਰ ਇਹਦੇ ਨਵੇਂ ਹੈ।
ਹਾਂਜੀ।
ਇੰਜਨ ਗੇਅਰ ਦਾ ਜਮਾ ਨਵਾਂ ਹੈ।
ਠੀਕ ਹੈ ਜੀ।
ਮੈਸੀ ਇੰਜਨ 'ਚ ਹੁੰਦਾ, ਇਹਦਾ ਡੀਜ਼ਲ ਖਰਚਾ ਬਹੁਤ ਘੱਟ ਹੈ।
ਹਾਂਜੀ।
ਆ ਦੇ ਦੇਂਗੇ ਜੀ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਆਇਸ਼ਰ ਮਿਲ ਜੂਗਾ ਜੀ ਤਿੰਨ ਸੌ ਤੇਤੀ। ਕਿਰਾਏ ਦੇ ਕੰਮ ਨੂੰ ਬਹੁਤ ਹੀ ਕਾਮਯਾਬ tractor.
ਬਹੁਤ ਚੰਗਾ Tractor, ਤਿੰਨ ਸਿਲੰਡਰ ਟਰੈਕਟਰ ਹੁੰਦਾ ਹੈ, ਡੀਜ਼ਲ ਖਰਚਾ ਬਹੁਤ ਘੱਟ ਹੁੰਦਾ ਇਹਦਾ।
ਹਾਂਜੀ। ਹਾਂਜੀ। ਅੱਗੇ ਆ- ਹਾਂਜੀ।
ਅੱਗੇ ਜੀ ਸੋਨਾਲੀਕਾ ਪੈਂਤੀ ਡੀ I। ਆਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਚਾਰੋਂ ਟਾਇਰ ਚਾਲੀ ਪੈਸੇ ਹੈ।
ਠੀਕ ਹੈ ਜੀ।
ਟਰੈਕਟਰ ਸਹੀ ਹੈ ਇੰਜਨ ਗੇਅਰ ਦਾ।
ਠੀਕ ਹੈ ਜੀ।
ਆ ਇੱਕ ਲੱਖ ਪੰਜਾਹ ਹਜ਼ਾਰ ਦਾ ਦੇ ਦਿਆਂਗੇ।
ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ। ਬਾਕੀ ਮੌਕੇ ਤੇ ਕੋਈ ਮਾਨਤਾਨ ਹੋਊਗਾ ਜੀ ਵਿੱਚੋਂ?
ਕੋਈ ਦੋ ਚਾਰ ਹਜ਼ਾਰ ਰੁਪਈਆ ਮਾਨਤਾਨ ਕਰ ਦੇਂਗੇ ਆਪਾਂ, ਰੇਟ ਉਹ ਦੱਸ ਦਿਆਂ ਜਿਹੜਾ ਲੈਣਾ ਹੁੰਦਾ ਹੈ।
ਹਾਂ, ਠੀਕ ਹੈ ਜੀ। ਅੱਗੇ ਆ ਗਿਆ ਜੀ ਪੈਂਤੀ ਬਾਈ।
ਆਹ ਹੈ ਜੀ ਉੱਨੀ ਸੌ ਅਠਾਨਵੇਂ ਮਾਡਲ ਹੈ।
ਠੀਕ ਹੈ ਜੀ।
ਆਈ ਸੈਲਫ ਸਟਾਰਟ, ਸਾਰਾ ਸੁੱਕਾ ਟਰੈਕਟਰ, ਇੰਜਨ ਗੇਅਰ ਦਾ ਜਮਾ ਸਹੀ ਹੈ।
ਠੀਕ ਹੈ ਜੀ।
ਚਾਲੀ ਇੱਕ ਪੈਸੇ ਟਾਇਰ ਇਹਦੇ।
ਹਾਂਜੀ।
ਟਰੈਕਟਰ ਬਹੁਤ ਚੰਗਾ ਚਲਾਈ ਦਾ, ਹੋਰ ਜਮਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ।
ਆ ਦੇ ਦੇਂਗੇ ਜੀ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ।
ਪੈਂਤੀ ਬਾਈ, ਇਹਦਾ ਡੀਜ਼ਲ ਡੀਜ਼ਲ ਖਰਚਾ ਬਹੁਤ ਘੱਟ ਹੁੰਦਾ ਹੈ।
ਹਾਂਜੀ।
ਅੱਗੇ ਪੈਂਤੀ ਬਾਈ ਹੈ, ਦੋ ਹਜ਼ਾਰ ਬਾਰਾਂ ਮਾਡਲ।
ਠੀਕ ਹੈ ਜੀ।
ਆਹ ਟਰੈਕਟਰ ਬਹੁਤ ਚੰਗਾ ਟਰੈਕਟਰ ਹੈ, ਆ ਇੰਜਨ ਗੇਅਰ ਦਾ ਸਹੀ ਹੈ ਟਰੈਕਟਰ।
ਠੀਕ ਹੈ ਜੀ।
ਆ ਦੇ ਦੇਂਗੇ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਬਾਕੀ
ਬਾਰਾਂ ਮਾਡਲ ਟਰੈਕਟਰ ਹੈ।
ਬਾਰਾਂ ਮਾਡਲ ਟਰੈਕਟਰ ਡਬਲ ਕਲੱਚ ਦੇ ਵਿੱਚ ਹੁੰਦੇ ਆ ਜੀ। ਕੋਈ ਮਰਜ਼ੀ ਕੰਮ ਲੈ ਲਓ, ਰੋਟਾਵੇਟਰ ਵਗੈਰਾ ਉਹਨੂੰ ਬੜੇ ਆਰਾਮ ਨਾਲ ਖਿੱਚ ਲੈਂਦੇ ਆ।
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ। ਸੋ ਇਹ ਟਰੈਕਟਰ ਖੜੇ ਜੀ ਪ੍ਰਗਤੀ ਟਰੈਕਟਰ ਅਬੋਹਰ ਵਾਲਿਆਂ ਦੇ ਕੋਲੇ, ਤੇ ਕੰਡੀਸ਼ਨ ਕਰ ਲਓ ਤੁਸੀਂ ਚੈੱਕ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੁੰਦੇ ਆ, ਜੈਨੂਅਨ ਟਰੈਕਟਰ ਹੁੰਦੇ ਆ, ਜ਼ਿਆਦਾ ਕੋਈ ਲਿੰਬਾ ਪੋਚੀ ਨਹੀਂ ਕੀਤੀ ਗਈ ਹੁੰਦੀ। ਡਿਸਪਲੇ ਤੇ ਨੰਬਰ ਚੱਲੀ ਜਾਂਦਾ ਜੀ, ਕਿਸੇ ਵੀ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਫੋਨ ਕਰੋ ਜੀ।
ਹੋਰ ਦੋ ਸੌ ਪੈਂਹਠ ਦੋ ਹਜ਼ਾਰ ਬਾਰਾਂ ਮਾਡਲ ਹੋਰ ਖੜਾ, ਬਹੁਤ ਨਵਾਂ ਟਰੈਕਟਰ।
ਠੀਕ ਹੈ ਜੀ।
ਛੱਤੀ ਤੀਹ ਵੀ ਇੱਕ ਬਾਰਾਂ ਮਾਡਲ ਖੜਾ ਹੈ।
ਠੀਕ ਹੈ ਜੀ।
ਕਿਸੇ ਭਰਾ ਨੇ ਕੋਈ ਟਰੈਕਟਰ ਲੈਣਾ ਤਾਂ ਫੋਨ ਕਰਕੇ ਪੁੱਛ ਸਕਦਾ ਹੈ।
ਠੀਕ ਹੈ ਜੀ।
ਟਰੈਕਟਰ ਖੜੇ, ਪੱਚੀ ਤੀਹ ਟਰੈਕਟਰ ਖੜੇ ਆਪਣੇ ਕੋਲ।
ਠੀਕ ਹੈ ਜੀ।
ਠੀਕ।
ਸੋ ਨੰਬਰ ਲਾਤਾ ਜੀ ਸਕਰੀਨ ਤੇ, ਕਰੋ ਫੋਨ। ਤੇ ਬਾਕੀ ਕੋਈ ਦੀਵਾਲੀ ਆਫਰ ਦੇਣਾ ਜੀ?
ਹਾਂਜੀ, ਦੀਵਾਲੀ ਆਫਰ ਦੇ ਦਿਆਂਗੇ, ਜਿਹੜੇ ਦੱਸੇ ਰੇਟ ਉਸ ਤੋਂ ਪੰਜ ਹਜ਼ਾਰ ਰੁਪਈਆ ਡਿਸਕਾਊਂਟ ਕਰ ਦਿਆਂਗੇ।
ਠੀਕ ਆ ਜੀ। ਚਲੋ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।